ਪੰਜਾਬ ਸਰਕਾਰ ਜਿਹੜੀ ਹੈ ਇਸ ਮਾਮਲੇ 'ਚ ਦੋਸ਼ੀ ਹੈ ਕਿ ਉਹਨੇ ਆਪਣੀ ਰਿਵਰ ਦਾ ਧਿਆਨ ਨਹੀਂ ਰੱਖਿਆ, ਇਲੀਗਲ ਮਾਈਨਿੰਗ ਤੇ ਚੈੱਕ ਨਹੀਂ ਰੱਖਿਆ, ਐਨਕਰੋਚਮੈਂਟਸ ਨੂੰ ਦੂਰ ਨਹੀਂ ਕੀਤਾ ਤੇ ਜਿਹੜੇ ਦੋ ਹਜ਼ਾਰ ਉੱਨੀ ਦੇ ਫਲੱਡ ਸੀਗੇ ਤੇ ਦੋ ਹਜ਼ਾਰ ਤੇਈ ਦੇ ਫਲੱਡ ਆਉਣ ਤੋਂ ਬਾਅਦ ਜਿਹੜੇ ਬੰਨ੍ਹ ਸੀਗੇ ਸਾਡੇ ਕੱਚੇ, ਉਹਨਾਂ ਨੂੰ ਮਜ਼ਬੂਤ ਨਹੀਂ ਕੀਤਾ ਦੁਬਾਰਾ, ਤੇ ਉੱਥੇ ਹੀ ਦੁਬਾਰਾ ਜਿਹੜਾ ਪੰਗਾ ਪਿਆ ਰਿਹਾ। ਤੇ ਡਰੇਨੇਜ ਡਿਪਾਰਟਮੈਂਟ ਜਿਹੜਾ ਸਾਡਾ ਪੰਜਾਬ ਦਾ ਹੈਗਾ ਉਹ ਸੁੱਤਾ ਰਿਹਾ, ਉਹਨੇ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਕੀਤੀ। ਪਰ ਐਡਮਿਨਿਸਟ੍ਰੇਸ਼ਨ ਫੇਲ ਰਿਹਾ, ਪੰਜਾਬ ਸਰਕਾਰ ਫੇਲ ਰਹੀ ਕਹਿ ਲਓ, ਜਾਂ ਜਾਣਬੁੱਝ ਕੇ ਉਹਨੇ ਅੱਖਾਂ ਮੀਟੀਆਂ ਹੋਈਆਂ ਸੀ ਕਿ ਜਿਹੜੀ ਇਲੀਗਲ ਮਾਈਨਿੰਗ ਕਰਕੇ ਸਾਡੇ ਰਿਵਰ ਦੇ ਜਿਹੜੇ ਬੰਨ੍ਹ ਹੈਗੇ ਆ ਉਹ ਕੱਚੇ ਹੋਏ, ਰਿਵਰ ਦੇ ਵਿੱਚ ਜਿਹੜਾ ਹੈ ਇੰਨੇ ਖੱਡੇ ਪੈ ਗਏ ਕਿ ਜਿਹੜਾ ਪਾਣੀ ਹੈ ਉਹਨੇ ਪਾੜ ਪਾਉਣਾ ਸ਼ੁਰੂ ਕਰਤਾ ਬੰਨ੍ਹ ਦੇ ਵਿੱਚ।
ਪਬਲਿਕ ਐਕਸ਼ਨ ਕਮੇਟੀ ਨੇ ਪੰਜਾਬ ਵਿੱਚ ਆਏ ਹੜ੍ਹਾਂ ਲਈ B B M B ਨੂੰ ਸਿੱਧੇ ਤੌਰ ਤੇ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਆਏ ਇਹ ਹੜ੍ਹ ਕੁਦਰਤੀ ਆਫਤ ਨਹੀਂ, ਸਗੋਂ ਪੰਜਾਬ ਖਿਲਾਫ ਇੱਕ ਸਾਜ਼ਿਸ਼ ਹੈ। B B M B ਅਤੇ ਪੰਜਾਬ ਸਰਕਾਰ ਦੀ ਡੈਮ ਕਾਰਜਾਂ ਵਿੱਚ ਪ੍ਰਣਾਲੀਗਤ ਲਾਪਰਵਾਹੀ ਕਾਰਨ ਪਬਲਿਕ ਐਕਸ਼ਨ ਕਮੇਟੀ ਨੇ ਐਨ ਜੀ ਟੀ ਨੂੰ ਅਪੀਲ ਕੀਤੀ ਹੈ। ਪਬਲਿਕ ਐਕਸ਼ਨ ਕਮੇਟੀ ਦੁਆਰਾ ਕੀਤੀ ਗਈ ਇੱਕ ਪ੍ਰੈਸ ਕਾਨਫਰੰਸ ਵਿੱਚ ਮੈਂਬਰਾਂ ਨੇ B B M B ਦੇ ਨਾਲ-ਨਾਲ ਪੰਜਾਬ ਸਰਕਾਰ ਦੇ ਕੁਪ੍ਰਬੰਧਨ ਤੇ ਉਂਗਲਾਂ ਉਠਾਈਆਂ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਕਿਹਾ ਕਿ B B M B ਨਾ ਸਿਰਫ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਪੱਚੀ ਦੇ ਹੜ੍ਹਾਂ ਲਈ ਜ਼ਿੰਮੇਵਾਰ ਹੈ, ਬਲਕਿ ਪੰਜਾਬ ਸਰਕਾਰ ਵੀ ਬਰਾਬਰ ਜ਼ਿੰਮੇਵਾਰ ਹੈ, ਕਿਉਂਕਿ ਇਸ ਨੇ ਕਦੇ ਵੀ ਇਸ ਆਫਤ ਨੂੰ ਰੋਕਣ ਲਈ ਸਾਵਧਾਨੀ ਵਰਤਣ ਲਈ ਕਾਰਵਾਈ ਨਹੀਂ ਕੀਤੀ। ਦਰਿਆਵਾਂ ਵਿੱਚ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਕੀਤੀ ਜਾ ਰਹੀ ਗੈਰ ਕਾਨੂੰਨੀ ਮਾਈਨਿੰਗ, ਦਰਿਆਵਾਂ ਅਤੇ ਹੋਰ ਕੁਦਰਤੀ ਜਲ ਸਥਾਨਾਂ ਦੀ ਜ਼ਮੀਨ ਤੇ ਕਬਜ਼ੇ ਅਤੇ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ ਬੰਨਾਂ ਨੂੰ ਮਜ਼ਬੂਤ ਕਰਨ ਵਿੱਚ ਅਸਫਲਤਾ ਦੇ ਨਤੀਜੇ ਵਜੋਂ ਸਥਿਤੀ ਹੋਰ ਵਿਗੜ ਗਈ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਹੜ੍ਹਾਂ ਨੇ ਜੈਵ ਵਿਭਿੰਨਤਾ, ਜੰਗਲੀ ਜੀਵ, ਕੁਦਰਤੀ ਨਿਵਾਸ ਸਥਾਨ ਅਤੇ ਰੁੱਖਾਂ ਦੇ ਮਾਮਲੇ ਵਿੱਚ ਵਾਤਾਵਰਣ ਨੂੰ ਭਾਰੀ ਨੁਕਸਾਨ ਪਹੁੰਚਾਇਆ ਹੈ।
ਅਸੀਂ ਇਹਦਾ ਵੀਹ ਵੀਹ ਸੌ ਤੇਈ ਵਾਲਾ ਡਾਟਾ ਜਿਹੜਾ ਉਹਨੂੰ ਐਨਾਲਾਈਜ਼ ਕੀਤਾ। ਉਹਦੇ ਬਾਰੇ ਇੱਕ ਬਹੁਤ ਹੀ ਇੰਪੋਰਟੈਂਟ ਤੱਥ ਜਿਹੜਾ ਮੈਂ ਹੋਰ ਦੱਸ ਦਿਆਂ ਕਿ ਵੀਹ ਸੌ ਤੇਈ ਦਾ ਜਿਹੜਾ ਡਾਟਾ ਸੀਗਾ, ਉਹ ਸਾਨੂੰ B B M B ਦੀ ਆਪਣੀ ਵੈਬਸਾਈਟ ਤੇ ਮਿਲ ਗਿਆ ਸੀਗਾ। ਜਦੋਂ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੀ ਵੈਬਸਾਈਟ ਤੋਂ ਸਾਨੂੰ ਮਿਲ ਗਿਆ ਸੀਗਾ। ਪਰ ਜਦੋਂ ਉਹਦੇ ਅੰਕੜੇ ਬਾਹਰ ਆਏ, ਉਹਦੇ ਬਾਰੇ ਗੱਲਬਾਤ ਹੋਈ, ਤੇਈ ਦੇ ਹੜ੍ਹਾਂ ਦਾ ਮੁਲਾਂਕਣ ਹੋਇਆ, ਉਹਦਾ ਉਹਦੇ ਬਾਰੇ ਜਦੋਂ ਉਹਦੀ ਇਵੈਲੂਏਸ਼ਨ ਹੋਈ ਸਾਰੀ, ਤੇ ਉਹਦੇ ਵਿੱਚ ਜਦੋਂ ਕਸੂਰ B B M B ਦਾ ਦਿਖਣ ਲੱਗਾ ਤਾਂ B B M B ਦੀ ਵੈਬਸਾਈਟ ਤੋਂ ਉਹ ਡਾਟੇ ਜਿਹੜੇ ਆ, ਉਹ ਅੰਕੜੇ ਸਾਰੇ ਗਾਇਬ ਹੋ ਗਏ। ਇਹ ਵੀਹ ਸੌ ਤੇਈ ਦੀ ਗੱਲ ਹੈ, ਅਕਤੂਬਰ ਦੀ। ਉਸ ਤੋਂ ਬਾਅਦ ਅਸੀਂ ਬਹੁਤ ਵਾਰ ਉਹਨਾਂ ਨੂੰ ਕਿਹਾ ਤਾਂ ਉਹਨਾਂ ਨੇ ਡਾਟਾ ਜਿਹੜਾ ਹੈ ਸਾਂਝਾ ਨਹੀਂ ਕੀਤਾ। ਚੌਵੀ ਦੇ ਵਿੱਚ ਚਲੋ ਬਹੁਤਾ ਸਮੱਸਿਆ ਨਹੀਂ ਆਈ, ਮੀਂਹ ਘੱਟ ਪਏ ਰਿਲੇਟਿਵਲੀ। ਪੱਚੀ ਦੇ ਵਿੱਚ ਵੀ ਜਦੋਂ ਇਹ ਸ਼ੁਰੂਆਤ ਹੁੰਦੀ ਹੈ, ਜਦੋਂ ਮੀਂਹ ਥੋੜ੍ਹੇ ਵਧਣ ਲੱਗਦੇ ਹੈ, ਤੇ ਅਸੀਂ ਅਗਸਤ ਵਿੱਚ, ਅੱਠ ਅਗਸਤ ਨੂੰ ਜੀ ਇੱਕ ਇੱਕ ਡਿਮਾਂਡ ਨੋਟਿਸ ਜਿਹੜਾ ਸੀਗਾ ਉਹ ਭੇਜਿਆ B B M B ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਯੂਨੀਅਨ ਗੌਰਮੈਂਟ ਨੂੰ ਵੀ, ਕਿ ਭਾਈ ਇਹ ਤੇਈ ਦੇ ਵਿੱਚ ਵੀ ਡਾਟਾ ਜਿਹੜਾ ਆਇਆ ਉਹ ਇਹ ਕਹਿੰਦਾ ਹੈ ਕਿ ਤੁਹਾਡੀ ਗਲਤੀ ਸੀਗੀ। ਹੁਣ ਪੰਜ, ਛੇ, ਸੱਤ ਜਾਂ ਚਾਰ, ਪੰਜ, ਛੇ, ਸੱਤ ਅਗਸਤ ਦਾ ਡਾਟਾ ਅਸੀਂ ਦੇਖ ਕੇ ਇਹ ਕਿਹਾ ਉਹਨਾਂ ਨੂੰ ਕਿ ਤੁਹਾਡੀ ਗਲਤੀ ਜਿਹੜੀ ਹੈ ਉਹ ਹੋ ਸਕਦੀ ਹੈ, ਇਹਦੇ ਵਿੱਚ ਗਲਤੀ ਨਜ਼ਰ ਆਉਂਦੀ ਹੈ, ਇਹ ਚਾਰ ਦਿਨ ਹੋਏ ਹੈ, ਹਾਲੇ ਡੈਮਾਂ 'ਚ ਬਹੁਤ ਥਾਂ ਹੈਗੀ ਹੈ, ਤੁਸੀਂ ਇਹਦਾ ਸੁਧਾਰ ਕਰੋ। ਉਹ ਡਿਮਾਂਡ ਨੋਟਿਸ ਭੇਜਣ ਦੇ ਬਾਵਜੂਦ ਜੋ ਹੋਇਆ ਆਪਾਂ ਸਭ ਨੇ ਦੇਖਿਆ। ਉਹ ਗੱਲ ਨੂੰ ਹੁਣ ਤੇ ਇੱਕ ਮਹੀਨਾ ਹੋ ਗਿਆ। ਅੱਜ ਆਪਾਂ ਅੱਜ ਅੱਠ ਤਰੀਕ ਹੈ ਜੀ, ਤੇ ਨੌਂ ਨੂੰ ਅਸੀਂ ਭੇਜਿਆ ਸੀਗਾ, ਤਾਂ ਪੂਰਾ ਇੱਕ ਮਹੀਨਾ ਹੋ ਗਿਆ। ਇੱਕ ਮਹੀਨੇ ਦੇ ਵਿੱਚ ਉਹ ਡਿਮਾਂਡ ਨੋਟਿਸ ਦੇ ਵਿੱਚ ਜੋ ਬਹੁਤ ਸਾਰੀਆਂ ਡਿਟੇਲ ਸਾਂਝੀਆਂ ਕੀਤੀਆਂ ਸੀ ਵੀ ਕੀ ਗੜਬੜ ਹੋ ਸਕਦੀ ਹੈ, ਕੀ ਉਹਦਾ ਹੱਲ ਹੋ ਸਕਦਾ ਹੈ, ਉਹਦੇ ਬਾਰੇ ਐਂ ਲੱਗਦਾ ਕਿ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਗਿਆ।
ਪ੍ਰੈਸ ਕਾਨਫਰੰਸ ਵਿੱਚ ਉਹਨਾਂ ਕਿਹਾ ਕਿ ਉਪਲਬਧ ਅੰਕੜਿਆਂ ਅਨੁਸਾਰ BBMB ਦੁਆਰਾ ਡੈਮਾਂ ਦੇ ਸੰਚਾਲਨ ਦੇ ਗੈਰ ਵਿਗਿਆਨਕ ਤਰੀਕੇ ਅਤੇ ਗੈਰ ਕਾਨੂੰਨੀ ਮਾਈਨਿੰਗ, ਦਰਿਆਵਾਂ ਤੇ ਕਬਜ਼ੇ, ਜਲ ਸਰੋਤਾਂ ਦੀ ਸਫਾਈ ਵਿੱਚ ਅਸਫਲਤਾ ਵਿੱਚ ਪੰਜਾਬ ਸਰਕਾਰ ਦੀ ਘੋਰ ਲਾਪਰਵਾਹੀ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਮਾਣਯੋਗ ਐਨਜੀਟੀ ਅੱਗੇ ਪਟੀਸ਼ਨ ਦਾਇਰ ਕੀਤੀ ਹੈ, ਜਿਸ ਵਿੱਚ ਰਿਟਾਇਰਡ ਹਾਈ ਕੋਰਟ ਦੇ ਜੱਜ, ਨੈਸ਼ਨਲ ਇੰਸਟੀਚਿਊਟ ਫਾਰ ਹਾਈਡਰੋਲੋਜੀ ਦੇ ਮੈਂਬਰਾਂ ਦੀ ਅਗਵਾਈ ਵਾਲੀ ਸੁਤੰਤਰ ਮਾਹਰ ਕਮੇਟੀ ਰਾਹੀਂ ਨਵੇਂ ਨਿਯਮ ਕਰਵ, BBMB ਅਤੇ ਪੰਜਾਬ ਸਰਕਾਰ ਦੇ ਕੰਮਕਾਜ ਦਾ ਆਡਿਟ ਕਰਨ ਅਤੇ ਸਬੰਧਤ ਅਧਿਕਾਰੀਆਂ ਦੀ ਜਵਾਬਦੇਹੀ ਤੈਅ ਕਰਨ ਦੀ ਅਪੀਲ ਕੀਤੀ ਗਈ ਹੈ। ਅਸੀਂ ਅਦਾਲਤ ਨੂੰ ਅੱਗੇ ਬੇਨਤੀ ਕੀਤੀ ਹੈ ਕਿ ਉਹ ਰਾਜ ਸਰਕਾਰ ਅਤੇ BBMB ਨੂੰ ਮਾਣਯੋਗ ਸੁਪਰੀਮ ਕੋਰਟ ਦੇ ਇਸੇ ਤਰ੍ਹਾਂ ਦੇ ਮਾਮਲਿਆਂ ਵਿੱਚ ਦਿੱਤੇ ਨਿਰਦੇਸ਼ਾਂ ਅਨੁਸਾਰ ਪ੍ਰਭਾਵਿਤ ਵਿਅਕਤੀਆਂ ਨੂੰ ਮੁਆਵਜ਼ਾ ਦੇਣ ਦੇ ਨਿਰਦੇਸ਼ ਦੇਣ।
ਪੰਜਾਬ ਸਰਕਾਰ ਦੀ ਨੱਕ ਹੇਠਾਂ ਜਿੰਨੀਆਂ ਵੀ ਸਾਡੇ ਜਿੰਨੇ ਵੀ ਸਾਡੇ ਪੰਜਾਬ ਦੇ ਦਰਿਆ ਨੇ, ਉਹਨਾਂ ਦੇ ਵਿੱਚ ਇਲੀਗਲ ਮਾਈਨਿੰਗ ਲਗਾਤਾਰ ਚੱਲਦੀ ਆ ਰਹੀ। ਪਿੰਡਾਂ ਦੇ ਲੋਕਾਂ ਨੇ ਜਗ੍ਹਾ ਜਗ੍ਹਾ ਤੇ ਜਿੱਥੇ ਮਾਈਨਿੰਗ ਹੋ ਰਹੀ ਸੀ, ਉੱਥੇ ਆਪਣਾ ਉਹਨਾਂ ਨੇ ਪ੍ਰੋਟੈਸਟ ਵੀ ਕੀਤਾ। ਸਸਰਾਲੀ ਵਾਲੇ ਦਾ ਸਾਫ਼ ਕਹਿੰਦੇ ਕਿ ਉਹਨਾਂ ਨੇ ਪੀਸਫੁਲ ਪ੍ਰੋਟੈਸਟ ਵੀ ਉੱਥੇ ਆਰਗੇਨਾਈਜ਼ ਕੀਤਾ ਕਿ ਇੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ, ਪਰ ਐਡਮਿਨਿਸਟ੍ਰੇਸ਼ਨ ਫੇਲ ਰਿਹਾ, ਪੰਜਾਬ ਸਰਕਾਰ ਫੇਲ ਰਹੀ ਕਹਿ ਲਓ, ਜਾਂ ਜਾਣਬੁੱਝ ਕੇ ਉਹਨੇ ਅੱਖਾਂ ਮੀਟੀਆਂ ਹੋਈਆਂ ਸੀ ਕਿ ਜਿਹੜੀ ਇਲੀਗਲ ਮਾਈਨਿੰਗ ਕਰਕੇ ਸਾਡੇ ਰਿਵਰ ਦੇ ਜਿਹੜੇ ਬੰਨ ਹੈਗੇ ਆ ਉਹ ਕੱਚੇ ਹੋਏ, ਰਿਵਰ ਦੇ ਵਿੱਚ ਜਿਹੜਾ ਹੈ ਇੰਨੇ ਖੱਡੇ ਪੈ ਗਏ ਕਿ ਜਿਹੜਾ ਪਾਣੀ ਹੈ ਉਹਨੇ ਪਾੜ ਪਾਉਣਾ ਸ਼ੁਰੂ ਕਰਤਾ ਬੰਨ ਦੇ ਵਿੱਚ। ਈਵਨ ਕਿ ਫਲੱਡ ਪਲੇਨ ਦੇ ਵਿੱਚੋਂ ਇੰਨੀ ਮਾਈਨਿੰਗ ਹੋਈ ਹੈ ਕਿ ਬਾਹਰ ਇੰਨੇ ਖੱਡੇ ਪੈਣ ਕਰਕੇ ਪਾਣੀ ਉੱਥੇ ਇੰਨਾ ਇਕੱਠਾ ਹੋਇਆ ਕਿ ਬਾੜ੍ਹ ਆਉਣ ਦੇ ਹਾਲਾਤ ਇਹਨਾਂ ਕਰਕੇ ਹੋਏ। ਸੈਕੰਡਲੀ, ਐਨਕਰੋਚਮੈਂਟਸ ਦੀ ਗੱਲ ਆਉਂਦੀ ਹੈ, ਰਿਵਰਸ ਦੇ ਉੱਤੇ, ਰਿਵਰ ਦੇ ਫਲੱਡ ਪਲੇਨਸ ਦੇ ਉੱਤੇ ਇੰਨੀਆਂ ਇਨਕਰੋਚਮੈਂਟਸ ਹੋ ਚੁੱਕੀਆਂ, ਚਾਹੇ ਉਹ ਗੁੱਜਰਾਂ ਨੇ ਕੀਤੀਆਂ ਹੁਸ਼ਿਆਰਪੁਰ ਸਾਈਡ, ਚਾਹੇ ਬਿਆਸ ਦੇ ਵਿੱਚ ਸਾਨੂੰ ਗੱਲਾਂ ਸੁਣਨ ਨੂੰ ਮਿਲ ਰਹੀਆਂ ਕਿ ਅੰਮ੍ਰਿਤਸਰ ਤੋਂ ਲੋਕੀ ਕਹਿ ਰਹੇ ਕਿ ਉੱਥੇ ਰਿਵਰ ਹੀ ਡਾਈਵਰਟ ਕਰ ਦਿੱਤੀ ਕਬਜ਼ੇ ਕਰਕੇ। ਇਸ ਤਰ੍ਹਾਂ ਹੀ ਹੋਰ ਇਨਕਰੋਚਮੈਂਟ, ਚਾਹੇ ਮੁਹਾਲੀ ਆਪਣੇ ਹੈਗਾ ਜਿਹੜਾ ਪਟਿਆਲਾ ਕੀ ਰਾਓ ਹੈਗੀ, ਉਹਦੇ 'ਚ ਇਨਕਰੋਚਮੈਂਟਸ ਹੋਈਆਂ ਹੋਈਆਂ, ਉੱਥੇ ਕਲੋਨੀ ਕਲੋਨੀਆਂ ਤੱਕ ਬਣ ਗਈਆਂ ਉਹਦੇ ਇਹ ਰਿਵਰ ਦੇ ਵਿੱਚ ਜਿਹੜਾ ਨੈਚੁਰਲ ਡਰੇਨ ਦੇ ਵਿੱਚ। ਇਹ ਸਾਰੀਆਂ ਨੇ ਜਿਹੜਾ ਹੈਗਾ ਕਿ ਇੱਕ ਬਹੁਤ ਹੀ ਵੱਡਾ ਇਹਦੇ ਵਿੱਚ ਕਹਿ ਲਓ ਕਿ ਮਤਲਬ ਦਿੱਕਤ ਰਹੀ, ਜਿਹਦੇ ਕਰਕੇ ਫਲੱਡ ਜਿਹੜੇ ਹੈ ਪੰਜਾਬ ਦੇ ਵਿੱਚ ਬੁਰੀ ਤਰ੍ਹਾਂ ਫੈਲੇ।
ਮਤਲਬ ਪੰਜਾਬ ਸਰਕਾਰ ਜਿਹੜੀ ਹੈ ਇਸ ਮਾਮਲੇ 'ਚ ਦੋਸ਼ੀ ਹੈ ਕਿ ਉਹਨੇ ਆਪਣੀ ਰਿਵਰਸ ਦਾ ਧਿਆਨ ਨਹੀਂ ਰੱਖਿਆ, ਇਲੀਗਲ ਮਾਈਨਿੰਗ ਤੇ ਚੈੱਕ ਨਹੀਂ ਰੱਖਿਆ, ਐਨਕਰੋਚਮੈਂਟਸ ਨੂੰ ਦੂਰ ਨਹੀਂ ਕੀਤਾ ਤੇ ਜਿਹੜੇ ਦੋ ਹਜ਼ਾਰ ਉੱਨੀ ਦੇ ਫਲੱਡ ਸੀਗੇ ਤੇ ਦੋ ਹਜ਼ਾਰ ਤੇਈ ਦੇ ਫਲੱਡ ਆਉਣ ਤੋਂ ਬਾਅਦ ਜਿਹੜੇ ਬੰਨ੍ਹ ਸੀਗੇ ਸਾਡੇ ਕੱਚੇ, ਉਹਨਾਂ ਨੂੰ ਮਜ਼ਬੂਤ ਨਹੀਂ ਕੀਤਾ ਦੁਬਾਰਾ, ਤੇ ਉੱਥੇ ਹੀ ਦੁਬਾਰਾ ਜਿਹੜਾ ਪੰਗਾ ਪਿਆ ਰਿਹਾ। ਤੇ ਡਰੇਨੇਜ ਡਿਪਾਰਟਮੈਂਟ ਜਿਹੜਾ ਸਾਡਾ ਪੰਜਾਬ ਦਾ ਹੈਗਾ, ਉਹ ਸੁੱਤਾ ਰਿਹਾ, ਉਹਨੇ ਕੋਈ ਵੀ ਅਜੇ ਤੱਕ ਕਾਰਵਾਈ ਨਹੀਂ ਕੀਤੀ। B B M B ਤੇ ਪੰਜਾਬ ਸਰਕਾਰ ਦੇ ਉੱਤੇ ਅਸੀਂ ਕਿਹਾ ਕਿ ਜਿਹੜਾ ਇਹਨਾਂ ਦੀ ਅਕਾਊਂਟੇਬਿਲਟੀ, ਇਹਨਾਂ ਦੇ ਅਫਸਰਾਂ ਦੀ ਅਕਾਊਂਟੇਬਿਲਟੀ ਫਿਕਸ ਹੋਣੀ ਚਾਹੀਦੀ ਹੈ ਤੇ ਪੰਜਾਬ ਦਾ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਜਿਹੜੀ ਹੈਗੀ ਆ ਇਹਨਾਂ ਅਥਾਰਟੀਜ਼ ਦੇ ਉੱਤੋਂ ਇਹਨਾਂ ਤੋਂ ਲਈ ਜਾਣੀ ਚਾਹੀਦੀ ਹੈ। ਤੇ ਜਿਹੜੇ ਲੋਕੀ ਜਿਨ੍ਹਾਂ ਦੀ ਡੈਥ ਹੋਈ ਹੈ ਇਹਨਾਂ ਫਲੱਡਸ ਦੇ ਕਰਕੇ, ਸੁਪਰੀਮ ਕੋਰਟ ਦੇ ਹੁਕਮਾਂ ਦੇ ਹਿਸਾਬ ਦੇ ਨਾਲ ਡੈਥ ਦੇ ਕੇਸ ਦੇ ਵਿੱਚ ਵੀਹ ਲੱਖ ਰੁਪਏ ਜਿਹੜਾ ਹੈਗਾ ਕੰਪਨਸੇਸ਼ਨ ਮਿਲਦਾ। ਅਸੀਂ ਕਿਹਾ ਕਿ ਉਹਦੇ ਹਿਸਾਬ ਨਾਲ ਕੰਪਨਸੇਸ਼ਨ ਮਿਲਣਾ ਚਾਹੀਦਾ ਫਾਰਮਰਸ ਨੂੰ, ਪੰਜਾਬ ਦੇ ਫਾਰਮਰਸ ਨੂੰ ਉਹਨਾਂ ਦਾ ਜਿੰਨਾ ਨੁਕਸਾਨ ਹੋਇਆ ਹੈ। ਜਿਸ ਤਰ੍ਹਾਂ ਆਨਰੇਬਲ ਸੁਪਰੀਮ ਕੋਰਟ ਨੇ ਗੁਜਰਾਤ ਵਿੱਚ ਆਏ ਫਲੱਡਸ ਨੂੰ ਲੈ ਕੇ ਦੋ ਹਜ਼ਾਰ ਸੋਲਾਂ ਦੇ ਜਿਹੜੀ ਜੱਜਮੈਂਟ ਪਾਸ ਕੀਤੀ ਆਪਣੀ, ਉਹਦੇ ਹਿਸਾਬ ਨਾਲ ਹੀ ਫਾਰਮਰਸ ਨੂੰ ਵੀ ਕੰਪਨਸੇਸ਼ਨ ਮਿਲਣਾ ਚਾਹੀਦਾ। ਇਹ ਸਾਡੀ ਕੱਲ੍ਹ ਇੱਕ ਐਨਜੀਟੀ ਦੇ ਵਿੱਚ ਪਟੀਸ਼ਨ ਦਾਇਰ ਹੋ ਗਈ ਹੈ ਤੇ ਜਲਦੀ ਹੀ ਇਹਦੇ ਉੱਤੇ ਜੋ ਇਹਦੇ ਕਾਗਜ਼ ਵੈਰੀ ਇਹਦੀ ਸਕਰੂਟਨੀ ਹੋ ਕੇ ਹੀਅਰਿੰਗ ਤੇ ਆਏਗਾ, ਅਸੀਂ ਉਸ ਤੋਂ ਬਾਅਦ ਫਰਦਰ ਅਪਡੇਟ ਕਰਦੇ ਹਾਂ।